ਤਲਵੰਡੀ। ਇਸ ਵੇਲੇ ਆਪਾਂ ਪਹੁੰਚੇ ਹੋਏ ਹਾਂ ਜੀ ਪਿੰਡ ਚੱਕ ਡੋਗਰ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ,
ਇੱਥੇ ਕੁਝ ਇਹਨਾਂ ਨੇ ਸਾਨੂੰ ਸੱਦਿਆ ਆ, ਕੀ ਮੁੱਦਾ ਆ ਤੇ ਕੀ ਜਿਹੜਾ ਵਿਸ਼ਾ ਸਬਜੈਕਟ ਕੀ ਸੀਗਾ, ਉਹ ਆਪਾਂ ਨੂੰ ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਿ ਅੱਜ ਮੀਡੀਆ ਪਰਸਨ ਸੱਦਣ ਦੀ ਕੀ ਲੋੜ ਪੈ ਗਈ। ਹਾਂਜੀ ਭਾਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸ਼ਮਸ਼ੇਰ ਸਿੰਘ, ਸਨ ਆਫ ਸਰਬਜੀਤ ਸਿੰਘ।
ਉੱਚੀ ਬੋਲੋ।
ਤੇ ਭਾਜੀ, ਪੈਲੀ ਵੇਚਣ
ਨਹੀਂ, ਇਹ ਠੀਕ ਹੈ ਜੀ, ਤੁਸੀਂ ਇਸੇ ਪਿੰਡ ਦੇ ਵਸਨੀਕ ਹੋ?
ਹਾਂ, ਇੱਥੇ ਆ।
ਅੱਛਾ ਜੀ, ਤੇ ਅੱਜ ਤੁਸੀਂ ਮੀਡੀਆ ਨੂੰ ਸੱਦਿਆ ਸਾਨੂੰ ਇੱਥੇ ਪ੍ਰੈਸ ਕਾਨਫਰੰਸ ਵਾਸਤੇ।
ਹਾਂਜੀ।
ਤੇ ਕੀ ਲੋੜ ਪੈ ਗਈ ਹੈ ਤੇ ਮੀਡੀਆ ਨੂੰ ਸੱਦਿਆ?
ਇਹ ਵੀ ਮੇਰੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ।
ਕੌਣ ਕਰ ਰਿਹਾ ਜੀ?
ਕਿ ਅਜੀਤ ਸਿੰਘ ਕਰ ਰਿਹਾ, ਸਨ ਆਫ ਬੂਟਾ ਸਿੰਘ।
ਕਿੱਥੋਂ ਦੇ ਵਾਸੀ ਹੋ?
ਉਹ ਸਾਡੇ ਨਾਲ ਹੀ ਗਵਾਂਢ ਆ ਜੀ।
ਤੁਹਾਡੇ ਗਵਾਂਢ?
ਹਾਂਜੀ।
ਅੱਛਾ।
ਤੇ ਉਹ ਜਿਹੜਾ ਨੰਬਰ ਉਹਨਾਂ ਨੇ ਖਰੀਦਿਆ, ਉਹ ਨਹੀਂ ਵਾਹੁੰਦੇ, ਉਹ ਮੇਰੇ ਨਾਲ ਧੱਕਾ, ਮੇਰੇ ਕਿੱਲਾ ਵਾਹੀ ਜਾਂਦੇ।
ਕਿਵੇਂ ਕਿਵੇਂ, ਕਿਹੜਾ ਮਤਲਬ?
ਨੰਬਰ 15 ਨੰਬਰ ਉਹਨੇ ਕਿੱਲਾ ਵੇਚਿਆ।
ਕਿਹਨੇ?
ਇਹ ਕਰਨੈਲ ਸਿੰਘ ਨੇ, ਤੇ ਅਜੀਤ ਸਿੰਘ ਨੂੰ 15 ਨੰਬਰ ਦਾ ਉਹਨਾਂ ਕਬਜ਼ਾ ਹੀ ਦਵਾਤਾ ਸੀ। ਬਾਅਦ ਉਹਦੀ ਡੈਥ ਹੋਈ ਹੈ।
ਅੱਛਾ।
ਜਿਹੜਾ ਨੰਬਰ ਉਹਨਾਂ ਵੇਚਿਆ, ਉਹ ਨੰਬਰ ਨਹੀਂ ਹੁਣ ਵਾਹੁੰਦੇ, ਹੁਣ ਧੱਕੇ ਨਾਲ ਉਹ ਕਹਿੰਦੇ ਸਾਨੂੰ ਦੂਰ ਲੱਗਦਾ, ਅਜੀਤ ਸਿੰਘ ਹੁਣ ਮੇਰਾ ਕਿੱਲਾ ਨੰਬਰ ਵਾਹੀ ਜਾਂਦੇ, 25 ਨੰਬਰ।
ਕੌਣ ਕੌਣ ਨੇ ਉਹਨੇ ਜਿਹੜੇ ਵਾਹੁਣਾ ਚਾਹੁੰਦੇ ਨੇ?
ਉਹ ਅਜੀਤ ਸਿੰਘ, ਉਹਨਾਂ ਦਾ ਪਰਿਵਾਰ ਆ ਸਾਰੇ ਨਾਲ, ਚਾਰ ਪੰਜ ਜਣੇ ਆ। ਹਾਂਜੀ। ਤੇ ਮੈਂ ਤਾਂ ਇਕੱਲਾ ਹੀ, ਤਿੰਨ ਜੀ ਆ, ਅਜੀਤ ਸਿੰਘ, ਕਾਲਾ ਸਿੰਘ ਤੇ ਪੂਰਨ ਸਿੰਘ, ਇਹ ਤੇ ਬਾਣੀਆ ਸਿੰਘ ਤੇ ਕੌਡਾ ਸਿੰਘ। ਇਹ ਧੱਕਿਆ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਕਰ ਰਹੇ ਨੇ। ਧੱਕੇ ਨਾਲ ਜਿਹੜੀ ਪੈਲੀ ਇਹਨਾਂ ਲਈ, ਉਹ ਵਾਹੁੰਦੇ ਨਹੀਂ ਗੇ ਤੇ ਮੇਰੀ ਗਰੀਬ ਦੀ ਪੈਲੀ ਵਾਹੀ ਜਾਂਦੇ।
ਉਹ ਪੈਲੀ ਕਿੱਥੇ ਆ ਜੀ?
ਉਹ ਪੈਲੀ ਆ ਉਹ ਸਾਹਮਣੇ ਜੋ ਦਿਹਾਂ ਦੀ, 2 ਕਿੱਲੇ ਹਟਵੀਂ ਆ ਜੀ।
ਉਹ ਪਪੂਲਰ ਦੇ ਲਾਗੇ?
ਹਾਂਜੀ।
ਅੱਛਾ ਜੀ।
ਉਹ ਪੈਲੀ ਦਾ ਸੌਦਾ ਹੋਇਆ ਸੀ ਜੀ। ਉਹ ਪੈਲੀ ਦਾ ਉਹਨਾਂ ਕਬਜ਼ਾ ਵੀ ਦਵਾਤਾ ਉਹਨਾਂ ਨੂੰ।
ਅੱਛਾ।
ਕਬਜ਼ਾ ਵੀ ਉਹ ਪੈਲੀ ਦਾ ਦਵਾਤਾ, ਪਰ ਫਿਰ ਵੀ ਉਹ ਪੈਲੀ ਛੱਡ ਕੇ ਹੁਣ ਫਿਲਹਾਲ ਮੇਰੀ ਪੈਲੀ ਵਾਹੁੰਦੇ ਆ, ਜਿੱਥੇ ਮੇਰਾ ਕਬਜ਼ਾ ਅੱਜ ਤੋਂ ਕਈ ਸਾਲ ਪਹਿਲਾਂ ਵਾ।
ਤੇ ਤੁਹਾਡਾ ਕੀ ਨਾਮ ਹੈ ਜੀ?
ਜਸਵੀਰ ਸਿੰਘ ਭਾਈ।
ਜਸਵੀਰ ਸਿੰਘ।
ਹਾਂਜੀ।
ਤੇ ਆਹ ਤੁਹਾਡੇ ਸੱਟ ਕਿੱਦਾਂ ਲੱਗੀ ਹੈ?
ਭਾਜੀ, ਅਸੀਂ ਘਰੋਂ ਪੰਜ ਸੱਤ ਮੈਂਬਰ ਆਏ ਪੈਲੀ ਵਗਣ ਦੇ, ਆਉਂਦਿਆਂ ਅਸੀਂ ਡੱਕਿਆ ਇਹਨਾਂ ਨੂੰ, ਭਾਜੀ ਤੁਹਾਡਾ ਕੇਸ ਚੱਲਣ ਡਿਆ, ਬਿਲਕੁਲ ਨਹੀਂ ਪੈਲੀ ਵਾਹੁਣੀ।
ਹਾਂਜੀ।
ਸਾਨੂੰ ਨਹੀਂ ਪਤਾ ਲੱਗਾ ਵੀ ਇਹਨਾਂ ਬੰਦੇ ਸੱਦੇ ਆ।
ਕਿਹਨਾਂ ਨੇ?
ਇਹਨਾਂ ਨੇ, ਗੁਆਂਢੀਆਂ ਨੇ, ਪੂਰਨ ਹੋਣਾ, ਜੀਤ ਸਿੰਘ ਦੇ ਬੰਦੇ।
ਅੱਛਾ।
ਇਹਨਾਂ ਬੰਦੇ ਸੱਦੇ ਸੀ, ਘੱਟ ਤੋਂ ਘੱਟ ਵੀ 100 ਦੇ ਲਾਗੇ ਪਾਸੇ ਬੰਦਾ ਸੀ।
ਅੱਛਾ।
ਇਸ ਕਰਕੇ ਵੀ ਆਪਾਂ ਡੱਕਣ ਆਏ ਵੀ ਨਹੀਂ ਕਿ ਝਗੜਾ ਕਰਨਾ, ਇਹਨਾਂ ਝਗੜਾ ਜਾਣ ਬੁੱਝ ਕੇ ਕੀਤਾ।
ਅੱਛਾ।
ਹਾਂਜੀ।
ਹਾਂਜੀ ਭਾਈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਰ, ਇਹ ਕਹਿਣਾ ਚਾਹੁੰਦੇ ਆ ਵੀ ਸਾਡੇ ਪਹਿਲਾਂ ਪੰਚਾਇਤਾਂ ਵੀ ਇਕੱਠੀਆਂ ਹੁੰਦੀਆਂ ਰਹੀਆਂ, ਸਾਰੇ ਕਹਿੰਦੇ ਹੁੰਦੇ ਸਮਝੌਤਾ ਕਰ ਲਾਂਗੇ, ਪਰ ਨਹੀਂ, ਹਰਦੀਪ ਨੇ ਆਖਰ ਨੂੰ ਨਹੀਂ ਇਹਨੇ ਸਮਝੌਤਾ ਕਰਨ ਦਿੱਤਾ।
ਇੱਧਰ ਨੂੰ।
ਜਦੋਂ ਕਹੇਗਾ ਹਰਦੀਪ ਮੰਗ ਲੈ ਆਉਂਦਾ ਤੇ ਧੱਕੇਸ਼ਾਹੀ ਕਰਕੇ ਤੇ ਕਬਜ਼ਾ ਕਰਵਾ ਦਿੰਦਾ ਡੱਲੇ ਰਾਜਪੂਤਾਂ ਦੇ।
ਇਹ ਹਰਦੇਵ ਸਿੰਘ ਕਿੱਥੋਂ ਦੇ ਵਾਸੀ ਹੈ?
ਇਹ ਡੱਲਾ ਰਾਜਪੂਤਾਂ ਦੇ।
ਅੱਛਾ।
ਹਾਂਜੀ।
ਤੇ ਤੁਸੀਂ ਜਿਹੜਾ ਕਹਿਣ ਡਏ ਹੋ ਵੀ ਉਹ ਤੁਹਾਡਾ ਝੋਨਾ ਵੀ ਖਰਾਬ ਹੋਇਆ, ਚਲੋ ਦੇਖਾਂਗੇ ਆਪਾਂ।
ਹਾਂਜੀ, ਹਾਂਜੀ।
ਤੇ ਤੁਹਾਡੇ ਕੋਲੇ ਤੁਸੀਂ ਸੋਚ ਸਮਝ ਕੇ ਮੇਰੇ ਨਾਲ ਗੱਲ ਕਰਿਓ।
ਹਾਂਜੀ।
ਮੈਂ ਤੁਹਾਨੂੰ ਪਹਿਲਾਂ ਬੇਨਤੀ ਕਰਦਾ ਕਿ ਮੈਨੂੰ ਕੋਈ ਝੂਠੀ ਜਾਣਕਾਰੀ ਨਾ ਦਿਓ।
ਹਾਂਜੀ। ਨਹੀਂ ਸਰ।
ਠੀਕ ਹੈ ਜੀ?
ਹਾਂਜੀ।
ਹਾਂ, ਤੇ ਮਤਲਬ ਉਹਨੂੰ ਅਸੀਂ ਪੁੱਛ ਲਾਂਗੇ ਵੀਰੇ ਨੂੰ, ਜਿਹੜਾ ਵੀ ਉਹ ਤੁਹਾਡੇ ਹੋਊਗਾ।
ਹਾਂਜੀ। ਹਾਂਜੀ।
ਠੀਕ ਹੈ, ਤੇ ਤੁਸੀਂ ਕਹਿ ਰਹੇ ਹੋ ਕਿ ਮੰਗ ਸੱਦੀ ਹੈ 100 ਤੋਂ 150 ਬੰਦਾ।
ਹਾਂਜੀ।
ਥੋੜ੍ਹਾ ਜਿਹਾ ਸੋਚ ਲਓ।
ਹਾਂਜੀ, ਨਹੀਂ ਸਰ, ਇੰਨੇ ਬੰਦੇ ਹੈ ਆ। ਮੌਕੇ ਤੇ ਦੇਖੇ ਆ, ਚਾਰ ਟਰੈਕਟਰ ਵਗਦੇ ਸਨ ਤੇ ਸਾਡੇ ਭਾਈ ਵਾਲੇ, ਸਾਡੇ ਡੈਡੀ ਆ, ਸਾਡੇ ਗਵਾਂਢ ਵੀ ਆਏ ਆ, ਮੈਂਬਰ ਪੰਚਾਇਤ, ਇਹਨਾਂ ਦੇ ਮਗਰ ਚੜ੍ਹ ਗਏ, ਸੱਟਾਂ ਲਾਤੀਆਂ, ਇਹਦਾ ਹੱਥ ਵੱਢ ਦਿੱਤਾ, ਉਸਕੇ ਬਾਂਹ ਤੇ ਦਾਤਰ ਮਾਰ ਦਿੱਤਾ। ਤੇ ਮੁੜ ਕੇ ਸਾਨੂੰ ਆਪਣੇ ਬੰਦਿਆਂ ਦੀ ਪੈ ਗਈ, ਫਿਰ ਆਪਾਂ ਹਸਪਤਾਲ ਪਹੁੰਚਾ ਤੇ ਵੀ ਚਲੋ ਕਾਰਵਾਈ ਕਰਾਂਗੇ, ਪਰ ਨਹੀਂ ਕਾਰਵਾਈ, ਕਾਨੂੰਨ ਕੋਈ ਸੁਣਾਈ ਨਹੀਂ ਹੋਈ, ਨਾ ਸਰਕਾਰ ਨੇ ਕੀਤੀ ਹਜੇ ਤੱਕ। ਹਜੇ ਇਸ ਤਰ੍ਹਾਂ ਜ਼ਬਰਦਸਤੀ ਕਿੱਲਾ ਕਬਜ਼ਾ ਕਰ
ਤੁਸੀਂ ਚਲੋ ਦੱਸ ਚੁੱਕੇ, ਬਾਕੀ ਗੱਲ ਸਹੀ ਹੈ ਕਿ ਤੁਸੀਂ ਰਾਜੀਨਾਮੇ ਦੇ ਕਰਕੇ ਅਜੇ ਤੱਕ ਕੋਈ ਰਿਪੋਰਟ ਨਹੀਂ ਦਿੱਤੀ ਇੱਥੇ?
ਨਹੀਂ, ਹਾਂਜੀ, ਹਾਂਜੀ, ਵੀ ਚਲੋ ਆਂਹਦੇ ਹਨ ਵੀ ਰਾਜੀਨਾਮਾ ਕਰ ਦਾਂਗੇ।
ਗੁਆਂਢ ਮੱਥਾ ਆ।
ਹਾਂਜੀ, ਹਾਂਜੀ, ਤੇ ਪਰ ਨਹੀਂ, ਉਹਨਾਂ ਨਹੀਂ ਰਾਜੀਨਾਮਾ ਕੀਤਾ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਤੇ ਜੇ ਹੁਣ ਤੁਸੀਂ ਕਹਿਣ ਡਏ ਹੋ 100-150 ਬੰਦੇ ਦੀ ਮੰਗ, ਉਹਦਾ ਮੈਂ ਫਿਰ ਤੁਹਾਡਾ ਕਿਵੇਂ ਯਕੀਨ ਕਰਨਾ?
ਹਾਂਜੀ।
ਕੋਈ ਪ੍ਰੂਫ ਹੈਗਾ, ਕੋਈ ਮੌਕੇ ਦਾ ਗਵਾਹ ਹੋਵੇ ਜਾਂ ਕੋਈ ਵੀਡੀਓ ਹੋਵੇ, ਕੁਛ ਹੈ ਤੁਹਾਡੇ ਕੋਲੇ?
ਹਾਂ, ਵੀਡੀਓ ਵੀ ਹੈਗੀਆਂ, ਮੌਕੇ ਤੇ ਟਰੈਕਟਰ ਵਾਸਤੇ ਵੀਡੀਓ ਹੈਗੀਆਂ, ਫਿਰ ਲੜਾਕੂ ਜਿਹੜੀਆਂ ਵੀਡੀਓ ਬਣਾਈਆਂ ਸਨ, ਸਟੇਟਸ ਲਾਏ, ਉਹ ਵੀ ਸਾਡੇ ਕੋਲ ਹੈ।
ਸਟੇਟਸ ਤੋਂ ਭਾਵ ਕਿਵੇਂ, ਕਿਹੋ ਜਿਹੇ ਸਟੇਟਸ ਲੱਗੇ?
ਉਹ ਸਾਰੇ ਲੜਾਕੂ ਗਾਣੇ ਗੀਤ ਲੱਗੇ ਹੋਏ ਆ, ਕਬਜ਼ੇ ਵਾਲੇ ਗਾਣੇ ਲਾਏ ਆ ਵੀ ਅਸੀਂ ਕਬਜ਼ਾ ਕੀਤਾ ਹੈ।
ਅੱਛਾ।
ਹਾਂਜੀ।
ਤੇ ਤੁਸੀਂ ਮੇਰੇ ਖਿਆਲ ਇਤਲਾਹ ਕੀਤੀ ਸੀ 121 ਨੂੰ?
ਹਾਂਜੀ, ਹਾਂਜੀ।
ਉਹ ਕਿੰਨੇ ਜਣੇ ਆਏ ਸੀ ਮੁਲਾਜ਼ਮ?
ਉਹ ਦੋ ਜਣੇ ਆਏ ਸਨ, ਉਹਨਾਂ ਫਿਰ ਟਰੈਕਟਰ ਕਢਵਾ ਤੇ ਹੁਣ ਅਸੀਂ ਆਖਿਆ ਸੀ ਟਰੈਕਟਰ ਬਾਹਰ।
ਜੇ ਤੁਹਾਡਾ ਝਗੜਾ ਜੇ ਪੁਰਾਣਾ ਚੱਲਦਾ ਆਉਣ ਡਿਆ ਤੇ ਹੁਣ ਕੀ ਹੋਇਆ?
ਹੁਣ ਕਹਿਣ ਦਾ ਭਾਵ ਹੈ ਵੀ ਸਾਰੇ ਆਪਣਾ ਸਨ ਆਫ ਦੂਜਾ ਹਰਦੇਵ ਸਿੰਘ ਡੱਲਾ ਰਾਜਪੂਤਾਂ ਕਹਿੰਦਾ ਵੀ ਤੁਹਾਡਾ ਬਹਿ ਕੇ ਰਾਜੀਨਾਮਾ ਕਰਵਾ ਦਿੰਦੇ ਆ ਜੀ। ਸਾਲ ਹੋ ਗਿਆ ਇਹ ਕੰਮ ਨੂੰ ਚੱਲਦਿਆਂ ਹੋਇਆਂ ਤੇ ਅੱਜ ਧੱਕੇ ਨਾਲ ਫੇਰ ਹੁਣ ਉਹਨੇ ਲਿਆ ਕੇ ਟਰੈਕਟਰ ਆਪਣਾ, ਨਾਲੇ 150-200 ਬੰਦਾ ਲਿਆਂਦਾ। ਖੁਦ ਸਾਡੇ ਆਪਣੇ ਜੀਆਂ ਦੇ ਮਗਰ ਟਰੈਕਟਰ ਭਜਾਈ ਫਿਰੇ ਨੇ। ਪਹਿਲਾਂ ਤਾਂ ਕਹਿੰਦਾ ਸੀ ਬਹਿ ਕੇ ਕਰਵਾ ਦਾਂਗੇ ਤੁਹਾਡਾ ਰਾਜੀਨਾਮਾ, ਤੇ ਹੁਣ ਖੁਦ ਆਪਣੇ ਬੰਦੇ ਆਪ ਭੇਜਣ ਡਿਆ। ਉਹਨਾਂ ਦੀਆਂ ਵੀਡੀਓ ਵੀ ਸਾਡੇ ਕੋਲ ਨੇ।
ਕੌਣ ਭੇਜਣ ਡਿਆ?
ਹਰਦੇਵ ਸਿੰਘ ਡੱਲਾ ਰਾਜਪੂਤਾਂ।
ਅੱਛਾ।
ਆਮ ਪਾਰਟੀ ਦਾ ਆਮ ਬੰਦਾ ਨਾਲ ਘਲਾ ਰਿਹਾ।
ਅੱਛਾ।
ਹਾਂਜੀ, ਉਹ ਬਹੁਤ ਜ਼ਿਆਦਾ ਧੱਕਾ ਕਰਵਾ ਰਿਹਾ। ਉਹ ਕਹਿੰਦਾ ਸੀ ਵੀ ਤੁਹਾਡਾ ਬਹਿ ਕੇ ਰਾਜੀਨਾਮਾ ਕਰਵਾ ਦਿੰਦੇ ਆ, ਤੇ ਅੱਜ ਤੱਕ ਨਾ ਤਾਂ ਕੋਈ ਰਾਜੀਨਾਮਾ ਦਾ ਹੋਇਆ। ਅਖੀਰੀ ਉਲਟਾ ਜੇ ਅਸੀਂ ਗਏ ਆ ਉਹਨਾਂ ਦੇ ਘਰ, ਬਹਿ ਕੇ ਆਖਿਆ ਤਾਂ ਉਹ ਕਹਿੰਦੇ ਸੀ ਕਿ ਵੀ ਕਾਗਜ਼ ਪੱਤਰ ਲਿਆਓ। ਜੇ ਕਾਗਜ਼ ਪੱਤਰ ਵੀ ਉਹਨੂੰ ਵਿਖਾਏ ਤਾਂ ਹਜੇ ਤੱਕ ਕੋਈ ਸੁਣਵਾਈ ਨਹੀਂ। ਹੁਣ ਆਉਣੋਂ ਵੀ ਗਿਆ। ਪਹਿਲਾਂ ਕਹਿੰਦਾ ਸੀ ਤੁਹਾਡਾ ਬਹਿ ਕੇ ਕਰਵਾ ਦਾਂਗੇ, ਤੇ ਬਹਿ ਕੇ ਕਰਵਾਉਣ ਦੇ ਜੇ ਅਸੀਂ ਉਹਦੇ ਘਰ ਗਏ ਆ ਤਾਂ ਘਰੋਂ ਸਾਡੇ ਕਾਗਜ਼ ਵੇਖਣ ਤੋਂ ਮਨਾ ਕਰਤਾ ਉਹਨੇ। ਤਾਂ ਉਲਟਾ ਆਪਣੇ ਟਰੈਕਟਰ ਘੱਲ ਕੇ ਨਾਲ ਤੇ ਸਾਡੇ ਧੱਕੇ ਨਾਲ ਸਾਡੀ ਪੈਲੀ ਦਾ ਕਬਜ਼ਾ ਦਵਾਇਆ।
ਕਿਹੜੀ ਦਾ?
ਇਹ ਆ 25 ਨੰਬਰ।
ਭਾਜੀ, ਆਹ ਇੱਧਰ ਨੂੰ ਦਿਖਾਇਓ।
ਤੇ ਨਾਲ 150-200 ਗੁੰਡਾ ਪਾਰਟੀ ਜਿਹੜੀ ਨਾਲ ਆਈ, ਦਾਤਰ, ਕਿਰਪਾਨਾਂ, ਅਰਚਾਂ ਲੈ ਕੇ ਮਗਰ ਸਾਡੇ ਪਰਿਵਾਰ ਨੂੰ ਭਜਾਈ ਫਿਰੇ ਨੇ, ਟਰੈਕਟਰ ਮਗਰ ਤੱਕ ਭਜਾਈ ਫਿਰੇ ਨੇ। ਤੁਹਾਨੂੰ ਦਿਖਾਇਆ ਅਗਲੇ ਝੋਨੇ ਤੱਕ ਸੀ ਤੇ ਨਹੀਂ ਵੀ ਝਗੜਾ, ਉਹ ਪੈਲੀ 'ਚ ਵੀ ਘੁਮਾਈ ਫਿਰੇ ਨੇ ਟਰੈਕਟਰ।
ਨਾਮ ਕੀ ਤੁਹਾਡਾ?
ਸਰ, ਮੇਰਾ ਨਾਮ ਸੁਨੇਹਾ ਕੌਰ।
ਸੁਨੇਹਾ ਕੌਰ। ਹਾਂਜੀ। ਹਾਂਜੀ, ਦੱਸੋ ਕੀ ਕਹਿਣਾ ਚਾਹੁੰਦੇ ਜੇ?
ਮੈਂ ਕਹਿਣਾ ਚਾਹੁੰਦੀ ਹਾਂ ਕਿ ਮੈਂ ਕਹਿਣਾ ਚਾਹੁੰਦੀ ਹਾਂ ਅਜੀਤ ਸਿੰਘ ਦਾ ਪਰਿਵਾਰ ਤੇ ਹਰਦੇਵ ਸਿੰਘ, ਇਹਨਾਂ ਨੇ ਮੰਗ ਦੇਣ ਦੀ ਵੀ ਲਿਆਂਦੀ।
ਉੱਚੀ ਬੋਲੋ। ਅੱਛਾ।
ਤੇ ਨਿਰੇ ਮੁੰਡੇ ਲਿਆਂਦੇ ਸੀ, ਗੁੰਡੇ ਲਿਆਂਦੇ ਸੀ। ਉਹਨਾਂ ਸਾਡੇ ਮਗਰ ਟਰੈਕਟਰ ਭਜਾਈ ਫਿਰੇ, ਸਾਡੇ ਕੁੜੀਆਂ ਮਗਰ, ਸਾਡੇ ਸਾਰਿਆਂ ਮਗਰ, ਜਨਾਨੀਆਂ ਮਗਰ।
ਅੱਛਾ ਬੇਟਾ।
ਤੇ ਸਾਨੂੰ ਗੰਦੇ ਗੰਦੇ ਇਸ਼ਾਰੇ ਵੀ ਕਰਦੇ ਸੀ, ਸਾਡੇ ਮਗਰ ਤੁਰੇ ਫਿਰਦੇ ਸੀ। ਤੇ ਇਹਨਾਂ ਨੇ ਦਿਨ ਦੀ ਵੀ ਧੱਕਾ ਸਾਡੇ ਨਾਲ ਕੀਤਾ ਤੇ ਇਹਨਾਂ ਸਾਨੂੰ ਧਮਕੀ ਵੀ ਦਿੱਤੀ ਕਿ ਤੁਹਾਡੀਆਂ ਕੁੜੀਆਂ ਸਾਰੇ ਚੁਕਾਉਣੀਆਂ ਜਨਾਨੀਆਂ।
ਸਕੂਲ ਜਾਈਦਾ।
ਅਸੀਂ ਕੱਲ੍ਹ ਨੂੰ ਸਕੂਲ ਜਾਈਦਾ, ਜੇ ਕੋਈ ਅਭੀ ਨਵੀਂ ਹੋ ਗਈ ਤੇ ਇਹ ਜ਼ਿੰਮੇਵਾਰ ਹੋਣਗੇ, ਅਜੀਤ ਸਿੰਘ ਦਾ ਪਰਿਵਾਰ ਤੇ ਹਰਦੇਵ ਸਿੰਘ।
ਅੱਛਾ ਜੀ।
ਗੱਲ ਕਹਿਣੇ ਆ ਵੀ ਚਿੱਟੇ ਦਿਨ ਸਾਡੇ ਨਾਲ ਧੱਕਾ ਹੋਇਆ। ਚਿੱਟੇ ਦਿਨ ਉਹਨਾਂ ਪੈਲੀ ਵਾਹੀ, ਹਰਦੇਵ ਸਿੰਘ ਤੇ ਪੂਰਨ ਸਿੰਘ ਤੇ ਪਰਿਵਾਰ ਇਹ ਬੂਟੀਆਂ ਸਿੰਘ ਦਾ। ਇਹਨਾਂ ਨੇ ਪੂਰਨ ਸਿੰਘ ਤੇ ਹਰਦੇਵ ਸਿੰਘ ਤੇ ਕੌਡਾ ਤੇ ਬਾਣੀਆਂ ਤੇ ਕਾਲਾ, ਇਹਨਾਂ ਨੇ ਸਾਡੇ ਨਾਲ ਬਹੁਤ ਧੱਕਾ ਕੀਤਾ। ਕੱਲ੍ਹ ਮੇਰੇ ਬੱਚੇ ਦਿਹਾੜੀਦਾਰ ਜਾਂਦੇ ਨੇ, ਜੇ ਅਵੀ ਨਵੀਂ ਹੋ ਗਈ ਤੇ ਇਹ ਜ਼ਿੰਮੇਵਾਰ ਹੋਣਗੇ, ਪੂਰਨ ਸਿੰਘ ਤੇ ਕਾਲਾ ਸਿੰਘ ਤੇ ਹਰਦੇਵ ਸਿੰਘ।
ਨਹੀਂ, ਇਹ ਗੱਲ ਤਾਂ ਤੁਸੀਂ ਤਾਂ ਕਹੋ ਨਾ ਕਿ ਤੁਹਾਨੂੰ ਇਹਨਾਂ ਤੋਂ ਕੋਈ ਜਾਨੀ ਖਤਰਾ ਹੈਗਾ ਲੱਗਦਾ ਤੁਹਾਨੂੰ?
ਸਾਨੂੰ ਡਰ ਹੈ ਮੇਰੇ ਬੱਚਿਆਂ ਨੂੰ ਵੀ ਇਹ ਕਹਿੰਦੇ ਅਸੀਂ ਤੁਹਾਡੀਆਂ ਕੁੜੀਆਂ ਚੁੱਕ ਕੇ ਖੜਨੀਆਂ, ਤੁਹਾਡਾ ਪਰਿਵਾਰ ਚੁੱਕਣਾ, ਸਾਨੂੰ ਡਰ ਇਹਨਾਂ ਦਾ।
ਤੁਹਾਡੇ ਆ ਸੱਟ ਕਿਵੇਂ ਲੱਗੀ ਔਰ ਕਿੰਨੇ ਲੱਗੀ, ਕਿੰਨੇ ਲਾਈ?
ਇਹ ਜੀ ਉਹਨਾਂ ਬੰਦਿਆਂ ਨੇ ਲਾਈ, ਮੰਗ ਵਾਲਿਆਂ ਨੇ ਜੀ।
ਉਹਨਾਂ ਚੋਂ ਕਿਸੇ ਨੂੰ ਪਛਾਣਦੇ ਹੋ?
ਨਹੀਂ ਜੀ, ਕੋਈ ਮੇਰੀ ਪਛਾਣ 'ਚ ਨਹੀਂ ਆਇਆ ਇਹ। ਮੂੰਹ ਬੱਧੇ ਸਨਗੇ ਉਹਨਾਂ।
ਤੇ ਤੁਹਾਡੇ ਵੱਜਾ ਕੀ ਹੈ?
ਇਹ ਜੀ ਉਹਨਾਂ ਦਾਤਰ ਮਾਰਿਆ ਹੋਇਆ।
ਅੱਛਾ।
ਤੇ ਉਹਨਾਂ
ਤੇ ਸਭ ਤੋਂ ਵੱਡੀ ਇੱਕ ਗੱਲ ਜੀ ਮੈਨੂੰ ਦੱਸੋ ਤੁਸੀਂ ਕਿ ਇਸ ਸੰਬੰਧੀ ਫਿਰ ਜਿਹੜਾ ਤੁਸੀਂ ਇੰਨਾ ਤਗੜਾ ਤੁਹਾਡਾ ਨਾਲ ਤੁਸੀਂ ਕਹਿੰਦਾ ਕਬਜ਼ਾ ਵੀ ਹੋ ਗਿਆ ਤੁਹਾਡਾ, ਹਨਾ, ਧੱਕੇ ਨਾਲ ਹੋ ਗਿਆ।
ਹਾਂਜੀ ਹਾਂਜੀ।
ਗੈਰ ਕਾਨੂੰਨੀ ਤੁਹਾਡਾ ਝੋਨਾ ਵੀ ਹੋ ਗਿਆ।
ਹਾਂਜੀ।
ਇਸ ਸੰਬੰਧੀ ਤੁਸੀਂ ਕੋਈ ਥਾਣੇ ਇਤਲਾਹ ਦਿੱਤੀ ਆ, ਕੋਈ ਪਰਚੀ ਦਿੱਤੀ ਆ?
ਨਹੀਂ ਜੀ, ਅਸੀਂ ਕੋਈ
ਤੇ ਜਨਾਬ ਤੁਸੀਂ ਫਿਰ ਜਦੋਂ ਆਹ ਤੁਹਾਡੇ ਨਾਲ ਵਾਕਾ ਹੋਇਆ ਜਿਹੜਾ ਤੁਸੀਂ ਦਿਖਾਉਣ ਰਹੇ ਹੋ, ਉਸ ਤੋਂ ਬਾਅਦ ਫਿਰ ਤੁਸੀਂ ਪੁਲਿਸ ਕੋਲ ਗਏ ਹੋ ਕੋਈ ਐਪਲੀਕੇਸ਼ਨ ਦਰਖਾਸਤ ਦੇਣ ਵਾਸਤੇ ਕਿ ਸਾਡੇ ਨਾਲ ਆਹ ਕੰਮ ਹੋਇਆ?
ਹਾਂਜੀ, ਜੀ, ਇਹ ਪਿੰਡ ਦੇ ਜਿੰਨੇ ਵੀ ਹੈਗੇ ਸਨਗੇ ਨਾ, ਉਹ ਕਹਿਣ ਲੱਗੇ ਤੁਹਾਡਾ ਬੈਠ ਕੇ, ਤੁਹਾਨੂੰ ਪੁਲਿਸ ਦੀ ਜਾਣ ਦੀ ਲੋੜ ਕੋਈ ਨਹੀਂ, ਬੈਠ ਕੇ ਤੁਹਾਡਾ ਸਾਰਾ ਬਹਿ ਕੇ ਤੁਹਾਡਾ ਇਹ ਫੈਸਲਾ ਨਿਬੇੜ ਦਿਆਂਗੇ, ਰਾਜੀਨਾਮਾ ਕਰਾ ਦਿਆਂਗੇ।
ਰਾਜੀਨਾਮਾ
ਤੇ ਹੁਣ ਉਹਨਾਂ ਨੂੰ ਅਸੀਂ ਫੋਨ ਲਾਉਣੇ ਆ ਤੇ ਕੋਈ ਵੀ ਨਹੀਂ ਆਉਂਦਾ ਇੱਥੇ, ਚੁੱਕਦੇ ਹੀ ਨਹੀਂ ਫੋਨ।
ਚੁੱਕਦੇ ਨਹੀਂ ਫੋਨ।
ਤੇ ਜਿਹੜੇ ਐਲੀਗੇਸ਼ਨ ਲੱਗੇ ਆ, ਮੈਂ ਤੁਹਾਨੂੰ ਦੱਸ ਚੁੱਕਾ ਹਰ ਗੱਲ ਗੰਭੀਰਤਾ ਦੇ ਨਾਲ ਕਿ ਤੁਸੀਂ ਹੁਣ ਇੱਕ ਪਾਰਟੀ ਦੇ ਲੀਡਰ ਵੀ ਜੇ, ਆਉਣ ਲੱਗਿਆ ਕੋਈ ਸਰਪੰਚੀ ਦੀ ਇਲੈਕਸ਼ਨ ਦੀ ਵੀ ਤਿਆਰੀ ਕਰਕੇ ਬੈਠੇ ਹੋ, ਤੇ ਜੋ ਇਹੋ ਜਿਹੇ ਤੁਹਾਡੇ ਜਿਹੜੇ ਐਲੀਗੇਸ਼ਨ ਲੱਗੇ ਆ, ਤੁਸੀਂ ਸਮਝ ਸਕਦੇ ਹੋ ਕਿੱਡੇ ਗੰਭੀਰ ਆ। ਕੀ ਕਹਿਣਾ ਚਾਹੁੰਦੇ ਹੋ ਕਿ ਸਭ ਤੋਂ ਪਹਿਲਾਂ ਤਾਂ ਵੀ ਜਿਹੜੇ ਉਹ ਕਹਿੰਦੇ ਸੀ ਸਾਡੀ ਪੈਲੀ ਇਹਨਾਂ ਨੇ ਧੱਕੇ ਨਾਲ ਵਾਹਲੀ ਆ, ਤੇ ਮੈਂ ਹੀ ਇਹਨਾਂ ਦੇ ਘਰ ਸੱਦਿਆ, ਘਰ ਗਏ ਆ, ਕਹਿੰਦੇ ਰਾਜੀਨਾਮਾ ਕਰਾਵਾਂਗੇ ਕਿ ਜੋ ਇੱਕ ਮੋਹਤਬਰ ਦਾ ਕੰਮ ਆ, ਤੇ ਤੁਸੀਂ ਮੁੜ ਕੇ ਕਹਿੰਦੇ ਜੀ ਇਹ ਹਰਦੇਵ ਸਿੰਘ ਸਾਡਾ ਫੋਨ ਵੀ ਚੁੱਕਣੋਂ ਹਟ ਗਏ। ਤੇ ਬਾਕੀ ਦੀ ਗੱਲ ਆਪਾਂ ਬਾਅਦ 'ਚ ਕਰਦੇ ਹਾਂ, ਪਰ ਇਹ ਤਾਂ ਦੱਸੋ ਵੀ ਕੀ ਕਹਾਣੀ, ਆੜੇ ਕਾਗਜ਼ ਫੜਿਆ ਇਹ ਕਾਹਦੇ ਆ?
ਬਹੁਤ ਬਹੁਤ ਧੰਨਵਾਦ ਵੀਰ।
ਉੱਚੀ ਬੋਲੋ।
ਹੀਰਾ ਸਿੰਘ, ਤੁਸੀਂ ਬਹੁਤ ਹੀ ਵਧੀਆ ਖਬਰ ਜਿਹੜੀ ਦੋਵਾਂ ਧਿਰਾਂ ਦਾ ਪੱਖ ਲੈ ਕੇ ਲਾਉਣੀ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਰ, ਜਿਹੜੇ ਇਹਨਾਂ ਨੇ ਇਲਜ਼ਾਮ ਲਾਏ ਮੇਰੇ ਤੇ ਵੀ ਅਸੀਂ ਇਹਨਾਂ ਦੇ ਘਰ ਗਏ, ਇਹ ਸਾਨੂੰ ਕਹਿੰਦਾ ਵੀ ਤੁਸੀਂ ਆਪਣੇ ਪਿੰਡ ਦਾ ਆਪ ਹੀ ਨਿਬੜੋ, ਜਿਹੜੀ ਗੱਲ ਇਹਨਾਂ ਕੀਤੀ ਇਹ ਵੀ ਗੱਲ ਗਲਤ ਜੇ। ਸਰ, ਇਹਨਾਂ ਨੂੰ ਮੈਂ ਉਸ ਟਾਈਮ ਇਹ ਕਿਹਾ ਸੀ ਤੁਸੀਂ ਇਹ ਨਿਸ਼ਾਨਦੇਹੀ ਕਰੋ, ਕੰਪਿਊਟਰ ਵਾਲੀ ਨਿਸ਼ਾਨਦੇਹੀ ਕਰੋ, 8 ਦਾ 25 ਜੇ ਕਿੱਲਾ ਉੱਥੇ ਤੁਹਾਡੀ ਨਿਸ਼ਾਨਦੇਹੀ ਨਾਲ ਤੁਹਾਡਾ ਆਉਂਦਾ, ਮੈਂ ਖੁਦ ਜਾ ਕੇ ਕਣਕ ਜਿਹੜੀ ਬੀਜੀ ਮੈਂ ਤੁਹਾਨੂੰ ਵਿਖਾਵਾਂਗਾ। ਇਹਨਾਂ ਸਰ ਉਸ ਟਾਈਮ ਹਾਂਜੀ ਜੀ, ਨਿਸ਼ਾਨਦੇਹੀ ਕਰਵਾਓ, ਜੇ ਤੁਹਾਡਾ 8 ਦਾ 25 ਕਿੱਲਾ ਉਹ ਆਉਂਦਾ, ਮੈਂ ਕਣਕ ਬੀਜੀ ਤੁਹਾਨੂੰ ਵਿਖਾਵਾਂਗਾ।
ਤੁਸੀਂ ਕੀ ਕਿਹਾ ਕਿ ਤੁਸੀਂ ਨਿਸ਼ਾਨਦੇਹੀ ਕਰਾਓ?
ਇਹਨਾਂ ਸਰ ਕੋਈ ਨਿਸ਼ਾਨਦੇਹੀ ਨਹੀਂ ਕਰਾਈ। ਫਿਰ ਇਹਨਾਂ ਨੇ ਇਲਜ਼ਾਮ ਲਾਇਆ ਵੀ ਹਰਦੇਵ ਸਿੰਘ ਨੇ ਆਣ ਕੇ ਗੁੰਡਾਗਰਦੀ ਕਰਕੇ ਜ਼ਮੀਨ ਵਾਹੀ।
ਹਾਂਜੀ, ਚਾਰ ਟਰੈਕਟਰ ਵਗਦੇ ਰਹੇ ਜੀ।
ਸਰ, ਉਹ ਆਪਣੀ ਜ਼ਮੀਨ ਪੱਧਰੀ ਕਰ ਰਹੇ ਸੀ।
ਅੱਛਾ ਜੀ।
ਇਹਨਾਂ ਇਲਜ਼ਾਮ ਲਾਇਆ ਵੀ ਹਰਦੇਵ ਸਿੰਘ ਨੇ ਗੁੰਡਾਗਰਦੀ ਕੀਤੀ ਤੇ ਇਹਨਾਂ ਨੇ ਮੁੰਡੇ ਭੇਜ ਕੇ ਤੇ ਫਿਰ ਇਹ ਜ਼ਮੀਨ ਵਾਹੀ। ਸਰ ਵੇਖੋ, ਆਹ ਵੇਖੋ, ਮਾਲਕੀ ਇੰਤਕਾਲ ਰਜਿਸਟਰੀ ਸਟੇ ਇਹਨਾਂ ਕੋਲ ਆ, ਜਿਹੜਾ ਇਹਨਾਂ ਅਦਾਲਤ ਚੋਂ ਲਿਆ। ਇਹ ਜਿਹੜਾ ਸਟੇ ਆ।
ਇਹ ਤੁਹਾਡੇ ਪਰਿਵਾਰਕ ਮੈਂਬਰਾਂ ਨੇ?
ਹਾਂਜੀ ਹਾਂਜੀ, ਇਹਨਾਂ ਨੇ। ਤੇ ਕਾਰਨ ਆ ਵੀ ਫਿਰ ਸਰ ਇੱਕ ਦਰਖਾਸਤ ਦਿੱਤੀ ਸੀ ਪਹਿਲਾਂ ਜਦੋਂ ਕਣਕ ਵੱਢਣ ਤੋਂ ਬਾਅਦ ਕੈਲਾਸ਼ ਚੰਦ ਆ ਸਾਡੇ ਇੱਥੇ ਥਾਣੇ ਅਜਨਾਲੇ ਦੇ ਵਿੱਚ।
Additional SHO?
ਹਾਂਜੀ ਹਾਂਜੀ, ਇੰਸਪੈਕਟਰ ਆ।
ਹਾਂਜੀ।
ਉਹਨੇ ਇਹਨਾਂ ਨੂੰ 15 ਦਿਨ ਦਾ ਟਾਈਮ ਦਿੱਤਾ ਸੀ, ਤੁਸੀਂ ਨਿਸ਼ਾਨਦੇਹੀ ਕਰਾਓ, ਅਸੀਂ ਆਪ ਕਬਜ਼ਾ ਕਰਾ ਕੇ ਆਵਾਂਗੇ। ਇਹਨਾਂ ਸਰ ਉਦੋਂ ਵੀ ਨਿਸ਼ਾਨਦੇਹੀ ਨਹੀਂ ਕਰਾਈ। ਫਿਰ ਅਸੀਂ ਅਜਨਾਲੇ SHO ਨੂੰ ਇਹ ਜਿਹੜੀ ਗੱਲਬਾਤ ਪੈਲੀ ਵਾਹੁਣ ਤੋਂ ਪਹਿਲਾਂ ਅਜਨਾਲੇ SHO ਨੂੰ ਅਸੀਂ ਇੱਕ ਦਰਖਾਸਤ ਦਿੱਤੀ ਵੀ ਸਰ ਉੱਥੇ ਇੱਕ 8/8/2024 ਨੂੰ ਵੀ ਉੱਥੇ ਇੱਕ ਮਸਲਾ ਬੜਾ ਪੁਰਾਣਾ ਪਿਆ, ਉਹਨੂੰ ਸੱਦੋ ਤੇ ਇਹਦਾ ਹੱਲ ਕਰੀਏ। ਜੇ ਤਾਂ ਉਹ ਇਹਦਾ ਨਿਸ਼ਾਨਦੇਹੀ ਕਰਾਉਂਦੇ ਨੇ ਤੇ ਅਸੀਂ ਕਿੱਲਾ ਜਿੱਥੇ ਉਹਨਾਂ ਦੇ ਕਿੱਲਾ ਆਉਂਦਾ ਉੱਥੇ ਜਾ ਕੇ ਵਾਹੁਣ। ਜਿਹੜੀ ਇਹ ਝੂਠਾ ਇਲਜ਼ਾਮ ਲਾਉਂਦੇ ਨੇ ਵੀ ਉੱਧਰ 15 ਨੰਬਰ ਇਹਨਾਂ ਦਾ ਕਿੱਲਾ ਹੈ।
ਭਾਜੀ, ਮੈਨੂੰ ਸਿਰਫ ਨਾ ਇੱਕ ਗੱਲ ਦਾ ਜਵਾਬ ਦਿਓ ਕਿ ਤੁਸੀਂ ਜਿਹੜੇ ਤੁਹਾਡੇ ਰਿਸ਼ਤੇਦਾਰ ਕਹਿੰਦੇ ਨੇ ਸਰਦਾਰ ਅਜੀਤ ਸਿੰਘ ਹੋਣੀ, ਉਹਨਾਂ ਕਹਿੰਦੇ ਉਹ ਜਿਹੜੀ ਕਿੱਲੇ ਦਾ ਰੌਲਾ ਆ, ਠੀਕ ਹੈ, ਉਹ ਕਿੱਲੇ ਦਾ ਨੰਬਰ ਤੇ ਉਹ ਕਿੱਲਾ ਇੱਕ ਹੀ ਆ? ਜੇ ਤਾਂ ਇੱਕ ਹੀ ਆ ਤਾਂ ਫਿਰ ਮੈਨੂੰ ਉਹਦੇ ਕਾਗਜ਼ ਦਿਖਾ ਦਿਓ।
ਹਾਂਜੀ, ਆਹ ਵੇਖੋ ਸਰ, ਤੁਹਾਨੂੰ ਪਹਿਲਾਂ ਕਿਹਾ ਜਿਹੜਾ ਕਿੱਲਾ ਇਹ ਵਾਹੁੰਦੇ ਨੇ 8 ਦਾ 25 ਉਹੀ ਵਾਹੁੰਦੇ ਨੇ, ਇਹ ਤੇ ਇੱਕ ਇਲਜ਼ਾਮ ਲਾਉਂਦੇ ਨੇ।
ਉਹੀ ਵਾਹੁੰਦੇ ਆ ਨਾ? ਉਹੀ ਵਗੰਦੇ ਆ।
ਇਹਨਾਂ ਦੇ ਵਿੱਚ ਸ਼ਰਾਰਤੀ ਅਨਸਰ ਨੇ, ਜਿਹੜੇ ਲੋਕ ਨੇ, ਉਹ ਇਹਨਾਂ ਦੇ ਨਾਲ ਦੂਸਰੇ ਪਰਿਵਾਰ ਨੂੰ ਤੀਲੀ ਦੇ ਦਿੰਦੇ ਨੇ ਵੀ।
ਠੀਕ ਹੈ। ਅੱਛਾ, ਕੋਈ ਥਰਡ ਪਰਸਨ।
ਹਾਂਜੀ ਜੀ, ਉਹੋ ਹੀ ਇਹ ਨੁਕਸਾਨ ਕਰਾਉਂਦੇ ਨੇ। ਬਾਕੀ ਇੱਕ ਬਿਲਕੁਲ।
ਵੇਖੋ ਸਰ, ਮੈਂ ਆਪਣਾ ਹਰਦੇਵ ਸਿੰਘ ਜੀ, ਤੁਸੀਂ ਜੇ ਕਹਿ ਰਹੇ ਨਾ ਸ਼ਰਾਰਤੀ ਅਨਸਰ, ਜੇ ਤੁਹਾਨੂੰ ਫਿਰ ਉਹਨਾਂ ਕਰਕੇ ਕੋਈ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਤੇ ਮੈਂ ਤੁਹਾਨੂੰ ਔਨ ਕੈਮਰਾ ਇਹ ਗੱਲ ਕਹਿਣਾ ਕਿ ਜੇ ਤੁਸੀਂ ਮੈਨੂੰ ਉਹਦਾ ਨਾਂ ਦੱਸਦੇ ਹੋ, ਉਹ ਤੁਹਾਡੀ ਮਰਜ਼ੀ ਆ, ਤੁਸੀਂ ਉਹਦਾ ਨਾਂ ਲੈਂਦੇ ਹੋ ਜਾਂ ਨਹੀਂ ਲੈਂਦੇ।
ਹਾਂਜੀ ਹਾਂਜੀ
ਜੇ ਤੁਸੀਂ ਨਾਂ ਲੈਂਦੇ ਹੋ ਤੇ ਮੈਂ ਉਹ ਤੋਂ ਵੀ ਸਪਸ਼ਟੀਕਰਨ ਲਵਾਂਗਾ, ਮੈਂ ਇਸ ਗੱਲ ਤੋਂ ਨਹੀਂ ਜਾਂਦਾ।
ਸਰ, ਕਸ਼ਮੀਰ ਸਿੰਘ ਆ, ਉਹਨੇ ਮੇਰੇ ਪਿੰਡ ਠੇਕੇ 'ਚ ਪੈਲੀ ਜ਼ਮੀਨ ਲਈ ਸੀ। ਉੱਥੇ ਕੋਈ ਤੂੰ ਤੂੰ ਮੈਂ ਮੈਂ ਹੋ ਗਈ ਸਾਡੀ, ਉਹਦੇ ਕਾਰਨ।
ਤੁਹਾਡੀ ਉਹਦੇ ਨਾਲ ਪਰਸਨਲੀ?
ਜੀ ਜੀ ਜੀ, ਉਹਦੇ ਕਾਰਨ ਹੀ ਇੱਥੇ ਉਹ ਚੀਜ਼ ਦਾ ਬਦਲਾ ਲੈ ਜਾਂਦੇ ਆ।
ਅੱਛਾ
ਮੇਰਾ ਤਾਂ ਕੋਈ ਰੋਲ ਹੀ ਨਹੀਂ ਇੱਥੇ।
ਅੱਛਾ, ਹਾਂਜੀ
ਵੇਖੋ, ਸਾਡਾ ਭਣਵਈਆ, ਜੇ ਉਹਨੇ ਸਾਡੇ ਕੋਲ ਟਰੈਕਟਰ ਮੰਗਿਆ ਵੀ ਮੈਂ ਜ਼ਮੀਨ ਕਰਾਹ ਫੇਰਨਾ, ਜ਼ਮੀਨ ਦਿਓ, ਅਸੀਂ ਟਰੈਕਟਰ ਦਿਓ ਤਾਂ ਆਪਾਂ ਪੱਧਰੀ ਜ਼ਮੀਨ ਕਰਨੀ। ਜੇ ਦੇ ਤਾ ਟਰੈਕਟਰ ਇੱਕ ਦੇ ਦਾ ਮਤਲਬ ਇਹ ਨਹੀਂ ਮੁੱਦਾ ਬਣ ਗਿਆ ਵੀ ਇਹਨੇ ਆਣ ਕੇ ਗੁੰਡਾਗਰਦੀ ਕੀਤੀ, ਇਹਨੇ ਬੰਦੇ ਸੱਦੇ ਆ, ਕੋਈ ਗੱਲ ਨਹੀਂ ਹੈਗੀ। ਨਾ ਸਰ, ਮੈਂ ਆਇਆ ਇੱਥੇ ਉਸ ਦਿਨ, ਮੈਂ ਜਦੋਂ ਇਹਨਾਂ ਨੇ ਮੈਨੂੰ ਫੋਨ ਕੀਤਾ ਵੀ ਉਹਨਾਂ ਮੁੰਡੇ 25-30 ਸੱਦੇ ਨੇ, ਝਗੜਾ ਹੋਣ ਲੱਗ ਪਿਆ। ਮੈਂ ਡੀਐਸਪੀ, ਮਾਨਯੋਗ DSP ਅਜਨਾਲੇ ਨੂੰ ਫੋਨ ਕੀਤਾ।
ਤੇ ਉਹਨੇ ਸਰਦਾਰ ਮੇਜਰ ASI ਥਾਣੇਦਾਰ ਨੂੰ ਭੇਜਿਆ ਇੱਥੇ ਮੌਕੇ 'ਤੇ ਵੀ ਜਾ ਕੇ ਮੌਕਾ ਵੇਖੋ। ਸਰ, ਜੋ ਕਹਿੰਦੇ ਨੇ ਸਾਰਾ ਗਲਤ ਆ, ਝੂਠ ਆ। ਜੇ ਨਹੀਂ ਤੇ ਤੁਸੀਂ ਉਹ ਥਾਣੇਦਾਰ ਨੂੰ, ASI ਨੂੰ, ਮੇਜਰ ਨੂੰ ਤੁਸੀਂ ਪੁੱਛ ਲਓ, ਇਹਨਾਂ ਵਾਲੇ ਬੰਦੇ ਉਹ ਜਿਹੜੇ ਕਿਹੜੇ ਗੁੰਡਾਗਰਦੀ ਕਰਦੇ, ਉਹਨਾਂ ਕੋਲ ਹਥਿਆਰ ਹੈਗਾ ਸੀ, ਕੋਈ ਸੋਟਾ, ਕੋਈ ਡਾਂਗ? ਉਹ ਤੇ ਵੈਸੇ ਵਿਚਾਰੇ ਆਣ ਕੇ ਜਦੋਂ ਲੜਾਈ ਹੋ ਗਈ, ਪਿੰਡ ਦੇ ਲੋਕ ਇਕੱਠੇ ਹੋ ਗਏ, ਉਹਨਾਂ ਦੀ ਵੀਡੀਓ ਬਣਾ ਕੇ ਉਹਨਾਂ ਸ਼ੋਅ ਕਰਤੀ। ਕੋਈ ਗਾਣੇ ਗੂਣੇ ਵੀ ਸਰ ਉਹਨਾਂ ਨੇ ਆਪਣੇ ਲਾਏ ਨੇ, ਕਿਸੇ ਨੇ ਗਾਣਾ ਗੁਣਾ ਨਹੀਂ ਲਾਇਆ।
ਨਹੀਂ, ਉਹ ਸਟੇਟਸ ਲੱਗਾ ਇੱਕ ਜਿਹਦੇ ਉੱਤੇ ਜੱਟ ਕਬਜ਼ੇ ਲੈਣ ਦਾ ਸ਼ੌਂਕੀ ਹੈ।
ਨਹੀਂ ਸਰ, ਉਹ ਉਹਨਾਂ ਖੁਦ ਆਪ ਹੀ ਲਾਇਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਇੰਨੇ ਜੋਗੇ ਹੈ ਹੀ ਨਹੀਂ ਇਹ।
ਤੇ ਜਿਹੜੀ ਮੈਂ ਤੁਹਾਨੂੰ ਦੂਜੀ ਵੀਡੀਓ ਦਿਖਾ ਲਈ ਆ ਜਿਹਦੇ ਵਿੱਚ ਉਹ ਬੈਠੇ ਨੇ, ਕਾਫੀ ਮੁੰਡੇ ਬੈਠੇ ਨੇ, ਤੇ ਉਹਦੇ ਬਾਰੇ ਕੀ ਕਹਿਣਾ?
ਸਰ, ਉਹ ਇਹਨਾਂ ਦਾ ਘਰ ਹੀ ਨਹੀਂ ਹੈਗਾ, ਉਹ ਤੇ ਵੀਡੀਓ ਕਿਤੇ ਹੋਰ ਜਗ੍ਹਾ ਦੀ ਏ। ਉਹ ਵੀ ਇਹਨਾਂ ਨੇ ਗਲਤ ਵੀਡੀਓ ਜਿਹੜੀ ਏ ਉਹ ਤੁਹਾਨੂੰ ਦਿੱਤੀ ਏ।
ਅੱਛਾ
ਬਾਕੀ ਸਰ ਬਿਲਕੁਲ ਇੱਕ ਆਮ ਗੱਲ ਆ, ਜੇ ਕੈਲਾਸ਼ ਚੰਦਰ ਨੇ ਦਿੱਤਾ ਸੀ ਇਹਨਾਂ ਨੂੰ ਟਾਈਮ 15 ਦਿਨ ਦਾ, ਇਹਨਾਂ ਦਾ ਫਰਜ਼ ਬਣਦਾ ਸੀ ਨਿਸ਼ਾਨਦੇਹੀ ਕਰਾਉਂਦੇ।
ਅੱਛਾ ਜੀ।
ਮੈਂ ਖੁਦ ਨਾਲ ਆਉਂਦਾ, ਜੇ ਨਿਸ਼ਾਨਦੇਹੀ ਕਰਾਉਂਦੇ, ਜਿੱਥੇ ਇਹਨਾਂ ਦੀ ਜਗ੍ਹਾ ਆਉਂਦੀ ਆਪਾਂ ਉੱਥੇ ਹੀ ਜ਼ਮੀਨ ਛੱਡ ਦਿੰਦੇ, ਵਾਹੁੰਦੇ ਨਾ। ਇਹ ਨਿਸ਼ਾਨਦੇਹੀ ਵਾਲੇ ਬੰਨੇ ਨਹੀਂ ਪੈਂਦੇ, ਝਗੜੇ ਵਾਲੇ ਬੰਨੇ ਪੈਂਦੇ ਨੇ।
ਅੱਛਾ ਜੀ।
ਸਰ, ਦੂਸਰੀ ਗੱਲ ਹੈ ਵੀ ਵੇਖੋ, ਤੁਸੀਂ ਸਾਰੇ ਕਾਗਜ਼ ਵੇਖੇ ਹੋਣੇ ਨੇ, ਰਜਿਸਟਰੀ, ਇੰਤਕਾਲ, ਸਟੇ ਵੀ ਇਹਨਾਂ ਦਾ।
ਜੀ। ਅੱਛਾ ਜੀ।
ਨਜਾਇਜ਼ ਕਬਜ਼ਾ ਕਰਨ ਦਾ ਗੱਲ ਬਣਦੀ ਥੋੜ੍ਹੀ ਹੈ।
ਅੱਛਾ ਜੀ।
ਫਿਰ ਆਹ ਵੇਖੋ ਜੀ, ਹਰ ਇੱਕ ਚੀਜ਼ ਜਿੱਥੇ ਜਿੱਥੇ ਜੋ ਦੱਸਿਆ ਵੀ 25 ਦਾ 8, ਉੱਥੇ ਉੱਥੇ ਸਾਰਾ ਕੁਝ ਹੈਗਾ ਇਹਨਾਂ ਦਾ, ਓਕੇ ਆ।
ਠੀਕ ਹੈ। ਭਾਜੀ ਕੀ ਨਾਂ ਜੀ ਤੁਹਾਡਾ?
ਸਲਵਿੰਦਰ ਸਿੰਘ ਸਰ।
ਅੱਛਾ, ਸਲਵਿੰਦਰ ਸਿੰਘ, ਸਾਡੇ ਨਾਲ ਦੱਸਿਆ ਤੁਹਾਡਾ ਉਹਨਾਂ ਨੇ। ਅੱਛਾ ਸਲਵਿੰਦਰ ਸਿੰਘ ਜੀ, ਅਜੀਤ ਸਿੰਘ ਜੀ ਕੌਣ ਹੈ?
ਇਹ ਡੈਡੀ ਸਰ।
ਤੁਹਾਡੇ ਫਾਦਰ ਸਾਹਿਬ?
ਹਾਂਜੀ ਫਾਦਰ।
ਤੁਸੀਂ ਅਜੀਤ ਸਿੰਘ ਹੋ ਜੀ?
ਹਾਂਜੀ ਹਾਂਜੀ, ਮੈਂ ਅਜੀਤ ਸਿੰਘ।
ਤੁਹਾਡਾ ਨਾਮ? ਅਜੀਤ ਸਿੰਘ। ਅੱਛਾ ਅੱਛਾ, ਅਜੀਤ ਸਿੰਘ ਜੀ, ਜੋ ਤੁਹਾਡੇ ਗੁਆਂਢੀਆਂ, ਜੋ ਤੁਹਾਡਾ ਜਿਹੜਾ ਰੌਲਾ ਚੱਲਦਾ, ਤੁਹਾਨੂੰ ਵੀ ਪਤਾ ਤੁਹਾਡੇ ਕਿੱਲੇ ਦਾ।
ਹਾਂਜੀ ਹਾਂਜੀ।
ਅੱਛਾ ਸਲਵਿੰਦਰ ਸਿੰਘ ਜੀ, ਮੈਨੂੰ ਇੱਕ ਗੱਲ ਦੀ ਦੱਸਣ ਦੀ ਨਾ, ਹੁਣੇ ਅਸੀਂ ਹਰਦੇਵ ਸਿੰਘ ਨਾਲ ਗੱਲ ਕੀਤੀ ਹੈ, ਜੋ ਉਹਨਾਂ ਨੇ ਕਿਹਾ ਤੁਸੀਂ ਵੀ ਸੁਣਿਆ, ਮੈਂ ਵੀ ਸੁਣਿਆ।
ਹਾਂਜੀ ਸਰ।
ਠੀਕ ਹੈ, ਤੁਸੀਂ ਉਹ ਮੈਨੂੰ ਆਪਣੇ, ਤੁਸੀਂ ਆਪਣੇ ਦੱਸੋ, ਉਹ ਦੱਸ ਚੁੱਕੇ ਆ ਕਿ ਜਿਹੜਾ ਕਿੱਲੇ ਦਾ ਰੌਲਾ ਆ 8 ਕਨਾਲਾਂ ਦਾ, ਉਹ ਕਿੱਲਾ ਜਿਹੜਾ ਤੁਸੀਂ ਬੈ ਲਿਆ, ਉਹ ਕਿੱਲਾ ਜਿਹੜਾ ਤੁਸੀਂ ਬੈ ਲਿਆ ਇਹੋ ਹੀ ਲਿਆ?
ਹਾਂਜੀ। ਹਾਂਜੀ। ਹਾਂਜੀ ਸਰ। ਹਾਂਜੀ ਸਰ। ਹਾਂਜੀ ਸਰ। ਅਸੀਂ ਸਰ।
ਉਹ ਕਿੱਲੇ ਦਾ ਨੰਬਰ ਇਹੋ ਹੀ ਆ ਜਿਹੜਾ ਤੁਸੀਂ ਵਾਹਿਆ?
ਹਾਂਜੀ। ਜ਼ਰੂਰ ਸਰ, ਇਹੀ 8 ਦਾ 25 ਨੰਬਰ ਕਿੱਲਾ ਨੰਬਰ। ਅਸੀਂ ਖੁਦ ਪਟਵਾਰੀ ਲਿਆਂਦਾ ਸਰ। ਪਟਵਾਰੀ।
ਪਿਛਲੀ ਕਣਕ ਕਿੰਨੇ ਬੀਜੀ ਹੈ ਕਿੱਲੇ?
ਉਹ ਅਸੀਂ ਬੀਜੀ, ਜੀਤ ਸਿੰਘ ਨੇ ਬੀਜੀ ਜੀ।
ਵੱਢੀ ਕਿੰਨੇ?
ਜੀਤ ਸਿੰਘ ਨੇ ਵੱਢੀ ਜੀ।
ਅੱਛਾ।
ਹਾਂਜੀ।
ਫਿਰ ਹਰਦੇਵ ਸਿੰਘ ਉਹਨਾਂ ਨੇ ਕਿਹਾ ਵੀ ਭਾਜੀ ਜਿਹੜਾ ਹੈਗਾ ਆ ਅਸੀਂ ਨਿਸ਼ਾਨਦਾਹੀ ਵਾਸਤੇ ਕਿਹਾ, ਤੇ ਜੇ ਨਿਸ਼ਾਨਦਾਹੀ ਤੁਹਾਡੀ ਨਿਕਲੀ ਤੇ ਮੈਂ ਕਣਕ ਵਾਹ ਦੂੰ।
ਹਾਂਜੀ ਸਰ, ਕਿਹਾ। ਹਾਂਜੀ ਸਰ ਜੀ, ਹੋਈ ਪੱਕੀ ਗੱਲ ਸਰ।
ਪੱਕੀ ਗੱਲ ਹੈ? ਬਾਕੀ ਹੋਰ ਤੁਸੀਂ ਹੁਣ ਕੀ ਕਹਿਣਾ ਚਾਹੁੰਦੇ, ਕਿਉਂਕਿ ਇਲਜ਼ਾਮ ਬੜੇ ਗੰਭੀਰ ਹੈ। ਫਿਰ ਮੈਨੂੰ ਇਹ ਦੱਸੋ ਨਾ ਵੀ ਜਿਹੜਾ ਪਿੱਛੇ ਕਿੱਲਾ ਹੈ, ਜਿਹੜਾ ਥਾਂ ਖਾਲੀ ਪਿਆ, ਵੀ ਉਹ ਕਿਹਦਾ ਹੈ?
ਹਾਂਜੀ। ਉਹ ਸਰ ਜੀ ਕਿੱਲਾ ਨੰਬਰ ਵੀ ਉਹਨਾਂ ਦਾ ਉਹੀ ਜੋ ਉਹਨਾਂ ਦਾ ਜਿਹੜਾ ਬੰਜਰ ਅੱਗੇ ਦਾ ਕਿੱਲਾ ਪਿਆ, ਉਹਨਾਂ ਨੇ ਉਹਦੇ ਵਿੱਚ ਅੱਧਾ ਕਿੱਲਾ ਛੱਡ ਚੁੱਕੇ, ਅੱਧਾ ਕਿੱਲੇ ਦੀ ਉਹਨਾਂ ਨੇ ਫਸਲ ਬੀਜੀ ਜੋ।
ਉਹਦਾ ਥਾਂ ਖਾਲੀ ਪਿਆ।
ਠੀਕ, ਹਾਂਜੀ।
ਅੱਛਾ।
ਕਿੱਲਾ ਉਹਨਾਂ ਕਿੱਲਾ ਪੂਰਾ ਨਹੀਂ ਵਾਹਿਆ, ਅੱਧਾ ਕਿੱਲਾ ਵਾਹਿਆ, ਅੱਧਾ ਕਿੱਲਾ ਛੱਡ ਦਿੱਤਾ।
ਅੱਛਾ।
ਹਾਂਜੀ। ਉਹਦੇ ਵਿੱਚ ਇਹ 8 ਦਾ 25 ਨੰਬਰ ਕਿੱਲਾ ਨੰਬਰ ਸਾਡਾ ਕਰਨੈਲ ਸਿੰਘ ਖੁਦ ਨਾਲ ਆਣ ਕੇ ਇੱਥੇ ਪਟਵਾਰੀ ਵੇਖ ਕੇ ਰਜਿਸਟਰੀ ਕਰਵਾ ਕੇ ਗਿਆ।
ਕਰਨੈਲ ਸਿੰਘ ਪਟਵਾਰੀ ਕਿੱਥੇ ਪੈਂਦੇ ਆ?
ਇਹ ਕਰਨੈਲ ਸਿੰਘ ਖੁਦ ਪੈਲੀ ਵਾਲਾ, ਜਿਹਨੇ ਪੈਲੀ ਬੈਗ ਵੇਚੀ।
ਉਹ ਖੁਦ ਆਏ ਸੀ?
ਖੁਦ ਆਏ, ਨਾਲ ਪਟਵਾਰੀ ਲੈ ਕੇ ਆਏ।
ਉਹ ਤੁਹਾਨੂੰ ਵਾਹ ਕੇ ਗਏ?
ਹਾਂਜੀ ਹਾਂਜੀ, ਉਹ ਵਾਹ ਕੇ ਗਏ ਸਾਨੂੰ।
ਪਟਵਾਰੀ ਕੋਲ ਰਜਿਸਟਰੀ ਨੰਬਰ ਵੀ ਉਹ ਸਰ ਜੀ, ਉਹ ਪੈਲੀ ਵੇਚਣ ਤੋਂ ਬਾਅਦ 15-20 ਬਾਅਦ ਉਹਨਾਂ ਦੀ ਡੈਥ ਹੋ ਗਈ।
ਤੇ ਉਹ ਕਰਨੈਲ ਸਿੰਘ ਜੀ ਕਿੱਥੇ ਨੇ ਇਸ ਅੱਛਾ, ਉਹਨਾਂ ਦਾ ਕੋਈ ਪਰਿਵਾਰਕ ਮੈਂਬਰ ਹੋਊਗਾ?
ਪਰਿਵਾਰ ਮੈਂਬਰ ਉਹਨਾਂ ਦੇ ਜੀ ਫੌਜੀ, ਦੋ ਬ੍ਰਦਰ ਉਹਨਾਂ ਫੌਜ ਵਿੱਚ।
ਉਹ ਕਿੱਥੇ ਨੇ?
ਉਹ ਐ ਵਕਤ ਡਿਊਟੀ ਤੇ ਜੀ।
ਚਲੋ ਡਿਊਟੀ ਤੇ ਨੇ, ਕਿੱਥੇ ਡਿਊਟੀ ਕਰਦੇ ਨੇ? ਜਾਂ ਉਹਨਾਂ ਦੀ ਰਿਹਾਇਸ਼ ਕਿੱਥੇ ਆ?
ਇੱਕ ਉਹ ਬੱਲੜਵਾਲ ਜੀ।
ਉਹਨਾਂ ਕੋਲ ਕੋਈ ਨੰਬਰ ਮਿਲ ਸਕਦਾ?
ਉਹਨਾਂ ਦਾ ਨੰਬਰ? ਹਾਂ ਸਰ ਜੀ, ਨੰਬਰ ਦੇ ਦਾਂਗਾ ਉਹਨਾਂ ਨੂੰ।
ਚਲੋ ਠੀਕ ਹੈ।
ਤੇ ਸਰ ਜੀ, ਉਹ ਉੱਥੇ ਖੁਦ ਆਪਣਾ ਖਹਿਰਾ SHO ਸਾਰੀ, ਹਾਂਜੀ, ਉਹਨਾਂ ਨੂੰ ਬਿਆਨ ਦੇ ਕੇ ਗਏ, ਕਿੱਲਾ ਨੰਬਰ ਅਸੀਂ ਇਹੋ ਹੀ ਦਿੱਤਾ ਹੈ ਜਦੋਂ ਆਪਾਂ ਕਣਕ ਬੀਜੀ ਆ।
ਉਹ ਖੁਦ ਆ ਗਏ?
ਹਾਂ, ਖੁਦ ਆਣ ਕੇ ਬਿਆਨ ਦੇ ਕੇ ਗਏ ਖਹਿਰੇ ਸਰ ਨੂੰ।
SHO ਨੂੰ? ਹਾਂ, SHO Khaira.
ਹਾਂਜੀ, ਹਾਂਜੀ।
ਮਾਨਯੋਗ।
ਹਾਂਜੀ, ਫੇਰ ਅਸੀਂ ਸਰ ਕਣਕ ਬੀਜੀ, ਕਣਕ ਵੀ ਅਸੀਂ ਵੱਢੀ ਤੇ ਮੰਨ ਲਓ ਹੁਣ ਆਪਾਂ ਝੋਨੇ ਲਵਾਈ ਦੀ ਵਾਰੀ ਆਈ, ਇਹਨਾਂ ਸਾਨੂੰ ਡੱਕ ਦਿੱਤਾ।
ਅੱਛਾ।
ਹਾਂਜੀ।
ਤੇ ਫਿਰ ਸਟੇ ਕਦੋਂ ਲੋੜ ਪੈ ਗਈ ਲੈਣ ਦੀ?
ਸਟੇ ਇਸ ਕਰਕੇ ਲੋੜ ਪਈ ਸਰ ਜੀ, ਬਾਰ-ਬਾਰ ਸਾਨੂੰ ਡੱਕੀ ਜਾਂਦੇ ਆ। ਸਾਡੇ ਤੇ ਹਥਿਆਰ ਲੈ ਕੇ ਗਲ ਪੈਣੇ ਸ਼ੁਰੂ ਹੋ ਜਾਂਦੇ।
ਅੱਛਾ, ਮਤਲਬ ਉਦੋਂ ਕਿਹੜੇ ਤੁਸੀਂ ਗੱਲ ਕਰਦੇ ਸੀ ਜੀ SHO ਸਾਹਿਬ ਦੀ? ਕੀ ਹੋਇਆ ਸੀ SHO ਸਾਹਿਬ ਨੂੰ?
SHO ਸਾਰੇ ਇਹਨਾਂ ਨੂੰ ਬੁਲਾਇਆ ਉਹਨਾਂ ਨੇ।
ਅੱਛਾ ਜੀ।
SHO ਸਾਹਿਬ ਬੁਲਾਇਆ, ਇਹ ਗਏ, ਸਾਡੇ ਜੀ ਪ੍ਰੂਫ ਉਹਨੇ ਸਾਰੇ ਵੇਖੇ, ਮੰਨ ਲਓ ਆਪਣੀ ਰਜਿਸਟਰੀ ਵੇਖੀ, ਇੰਤਕਾਲ ਵੇਖੀ, ਇਹਨਾਂ ਨੂੰ ਕਹਿੰਦੇ ਤੁਸੀਂ ਵਿਖਾਓ ਸਾਨੂੰ। ਇਹਨਾਂ ਕੋਲ ਕੁਛ ਨਹੀਂ ਨਿਕਲਿਆ ਉਹ ਵਕਤ। ਮੰਨ ਲਓ ਸ਼ੇਰ ਸਿੰਘ।
ਪਰ ਮੈਨੂੰ ਤੇ ਇੱਕ ਕਾਗਜ਼ ਜਿਹਾ ਦਿੱਤਾ ਉਹਨਾਂ ਨੇ।
ਉਹਨਾਂ ਸਰ ਜੀ ਉਹ ਕਾਗਜ਼ ਹੋਰ ਕਿੱਲੇ ਨੰਬਰ ਆ, ਵੇਖੋ ਸਾਡਾ ਇੰਤਕਾਲ ਨੰਬਰ ਹੋਰ ਆ, ਵੇਖੋ, ਤੁਹਾਨੂੰ ਵਿਖਾਉਣਾ। ਸਾਡਾ ਇੰਤਕਾਲ ਨੰਬਰ, ਸਾਡਾ ਸਰ ਇੰਤਕਾਲ ਨੰਬਰ ਆ ਵੇਖੋ, 300 ਹਾਂਜੀ।
359।
ਇਹਨਾਂ ਦਾ ਇੰਤਕਾਲ ਆ ਵੇਖੋ ਥੱਲੇ, ਸਾਡਾ 8 ਦਾ 25 ਨੰਬਰ ਕਿੱਲਾ ਨੰਬਰ।
ਹਾਂਜੀ।
ਤੇ ਹਾਂਜੀ, ਠੀਕ ਨਾ?
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਹਾਂਜੀ।
ਇੱਧਰ ਵੇਖੋ, 8 ਦਾ 25 ਨੰਬਰ, ਸਾਡਾ ਇੰਤਕਾਲ ਨੰਬਰ ਆ ਵੇਖੋ ਸਰ, ਠੀਕ ਜੀ। ਇਹਨਾਂ ਦਾ ਇੰਤਕਾਲ ਨੰਬਰ ਆ, ਇਹਨਾਂ ਦਾ ਕਿੱਲਾ ਜਿਹੜਾ ਅਲੱਗ ਹੈ ਸਾਡੇ ਨਾਲ।
ਅੱਛਾ।
ਹਾਂਜੀ।
ਮੈਂ ਹੁਣ ਤੁਹਾਡਾ ਫਿਰ ਇਹ ਦੱਸੋ ਹੁਣ ਮੈਨੂੰ ਐਂਡਲੀ ਗੱਲ, ਐਂਡਲੀ ਜੀ।
ਹਾਂਜੀ।
ਆਹ ਕਿੱਲਾ ਕਹਿ ਤਾ ਤੁਸੀਂ ਕਿਹਾ ਵੀ ਸਾਡਾ, ਹਾਂਜੀ, ਨੰਬਰ ਸੇਮ ਆ ਤੇ ਬੈਕ ਕੀਤਾ।
ਹਾਂਜੀ, ਹਾਂਜੀ ਸਰ।
ਫਿਰ ਉਹ ਜਿਹੜਾ ਕਿੱਲਾ ਆ, ਜਿਹੜਾ ਥੱਲੇ ਆ ਹੁਣ ਤੁਸੀਂ ਦਿਖਾਇਆ, ਉਹ ਕਿਹਦਾ ਥਾਂ ਆ?
ਹਾਂਜੀ। ਉਹ ਇਹਨਾਂ ਦਾ ਜੀ, ਸ਼ੇਰ ਸਿੰਘ ਹੋਣਾਂ ਦਾ ਜੀ।
ਉਹ ਇਹਨਾਂ ਦਾ?
ਇਹਨਾਂ ਦਾ ਸਰ।
ਉਹਨਾਂ ਦਾ ਕਹਿਣਾ ਵੀ ਭਾਜੀ ਇਹਨਾਂ ਦਾ ਆ ਤੇ ਇਹ ਸਾਡਾ ਆ।
ਹਾਂਜੀ ਸਰ ਜੀ, ਆਪਾਂ ਵੇਖੋ, ਆਪਾਂ ਪਟਵਾਰੀ, ਹਾਂਜੀ, ਪਟਵਾਰੀ ਲਿਆ ਕੇ ਆਪਾਂ ਕਿੱਲਾ ਨੰਬਰ ਪੱਕਾ ਕੰਮ ਕਰਕੇ ਫਿਰ ਕਿੱਲਾ ਨੰਬਰ ਖਰੀਦਿਆ ਜੀ ਆਪਾਂ।
ਠੀਕ ਹੈ।
ਹਾਂਜੀ, ਤੇ ਖਰੀਦ ਕੇ ਫਿਰ ਆਪਾਂ ਸਾਨੂੰ ਦੂਜੇ ਕਰਨੈਲ ਸਿੰਘ ਨੇ ਰਜਿਸਟਰੀ ਕਰਕੇ ਦਿੱਤੀ। ਫਿਰ ਆਪਾਂ ਉਹਨਾਂ ਨਾਲ ਆਪਾਂ ਵਾਹੀ ਕੀਤੀ, ਕਣਕ ਬੀਜੀ। ਹਾਂਜੀ।